NTV Punjab Himachal Haryana ਦੇਖ ਰਹੇ ਹੋ ਤੁਸੀਂ। ਜਦੋਂ ਭਾਰਤ ਤੇ ਪਾਕਿਸਤਾਨ ਦੀ ਵੰਡ ਹੋਈ ਸੀ, ਚੰਦ ਲੋਕ ਰਹਿ ਗਏ ਨੇ ਜੋ ਇਸ ਚੀਜ਼ ਨੂੰ ਜਾਣਦੇ ਨੇ ਕਿ ਉਸ ਸਮੇਂ ਹਾਲਾਤ ਕਿਹੋ ਸੀ। ਤਾਂ ਹੁਣ ਵੀ ਸਾਡੇ ਨਾਲ ਇੱਕ ਮਾਤਾ ਜੀ ਨੇ, ਉਮਰ ਬਹੁਤ ਹੋ ਚੁੱਕੀ ਆ, ਲਗਭਗ 95 ਸਾਲ ਤੋਂ ਵੱਧ ਇਸ ਵੇਲੇ ਉਮਰ ਆ। ਉਸ ਵੇਲੇ ਪਾਕਿਸਤਾਨ ਦੇ ਵਿੱਚ ਸੀ। ਜਿੰਨਾ ਕੁ ਮਾਤਾ ਜੀ ਨੂੰ ਯਾਦ ਆ, ਗੱਲਬਾਤ ਦੇ ਰਾਹੀਂ ਪਤਾ ਕਰਾਂਗੇ। ਮਾਤਾ ਜੀ, ਜਦੋਂ ਭਾਰਤ ਤੇ ਪਾਕਿਸਤਾਨ ਦੀ ਵੰਡ ਹੋਈ ਸੀ, ਤੁਹਾਡੀ ਉਮਰ ਕਿੰਨੀ ਸੀ ਤੇ ਤੁਹਾਡਾ ਪਿੰਡ ਕਿਹੜਾ ਸੀ?
ਮੇਰਾ ਪਿੰਡ ਪੈਕੇ?
ਜੀ।
ਮੇਰੇ ਪਿੰਡ ਖੁਰਮਣੀਆਂ। ਤੇ ਫੇਰ ਵਿਆਹ ਹੋਇਆ ਮੇਰਾ 19ਵੇਂ ਸਾਲ। ਤੇ 20ਵੇਂ ਚ ਉੱਥੇ ਚਲੇ ਗਏ ਆ ਪਾਕਿਸਤਾਨ ਦੇ ਵਿੱਚ। ਫੇਰ ਉੱਥੋਂ ਨਾ ਇਹੋ ਈ ਵੀ ਦੁਨੀਆ ਭੱਜ ਨੱਸ, ਭੱਜ ਨੱਸ ਬਹੁਤ ਜ਼ਿਆਦਾ ਹੋਈ ਆ। ਕਦੀ ਉੱਤਰ ਜਾ, ਕਦੀ ਭੱਜ ਜਾ। ਚਲੋ ਜੀ, ਫੇਰ ਉਹ ਅਗਲੇ ਦਿਨ 15 ਤਰੀਕ ਨੂੰ ਤੁਰੇ ਆ। ਸਾਨੂੰ 14 ਤਰੀਕ ਨੂੰ ਘੱਲ ਦਿੱਤਾ ਵੀ ਜਹਾਜ਼ ਚੜ੍ਹਨੇ ਆ, ਜਹਾਜ਼ ਤੇ ਜਾਇਓ ਤੇ ਉੱਥੇ ਉਤਰ ਜਾਇਓ ਪਿੰਡ। ਉਹ ਫਿਰ ਜਹਾਜ਼ ਚੱਲਿਆ ਨਹੀਂ, ਉਹਨਾਂ ਬੰਦ ਕਰ ਦਿੱਤਾ। ਬੰਦ ਕਰ ਦਿੱਤਾ ਤੇ ਮੁੜ ਕੇ ਅਸੀਂ ਫੇਰ ਗੱਡੀਆਂ ਤੇ ਆਏ ਆਂ। ਸ਼ੇਖਾਂ ਦਾ ਬੰਦਾ ਸੀ, ਗੱਡਾਂ ਤੇ ਆਇਆ, ਉਹ ਫੌਜੀ ਸੀ। ਉਹ ਤੁਰਦਾ ਨਹੀਂ, ਤੁਰਦਾ ਨਹੀਂ ਤੇ ਉਹਨੇ ਬਦੋ ਬਦੀ ਲਿਆਂਦਾ। ਉਹਦੇ ਫਿਰ ਪੁੱਤ ਨੇ ਗੁੱਸੇ ਹੋਇਆ ਵੀ ਸਾਨੂੰ ਕਿੱਥੇ ਮਾਰਨਾ ਸੀ, ਅਸੀਂ ਫਿਰ ਤੁਰ ਪਏ ਆਂ। ਉਹ ਵੀ ਫਿਰ ਨਾਲ ਤੁਰ ਪਿਆ। ਫੇਰ ਇਹ ਤਾਂ ਤੁਰਦਿਆਂ ਤੁਰਦਿਆਂ ਚਲੋ ਜੀ ਕਿਤੇ ਦੇ ਕਿਤੇ ਫਿਰ ਦਰਿਆ ਆ ਗਿਆ। ਦਰਿਆ 'ਚ ਪਾਣੀ ਲੈਣ ਮੈਨੂੰ ਬਾਪੂ ਨੇ ਘਲਾਇਆ, ਆਂਹਦਾ, "ਜਾ ਪਾਣੀ ਲਿਆ, ਗੱਡੇ ਤੇ ਪਾਉਣਾ।" ਮੈਂ ਵਲਟੋਹੀ ਲੈ ਕੇ ਗੱਡੇ ਤੇ ਪਾਣੀ ਲੈਣ ਗਈ। ਅੱਗੇ ਬਾਬਾ ਬੈਠਾ, ਦੋ ਮਹੀਆਂ ਚਾਰਦਾ। ਆਂਹਦਾ, ਮੈਂ ਆਖਿਆ, "ਬਾਬਾ, ਮੈਨੂੰ ਖੁੰਡਾ ਦੇ, ਮੈਂ ਪਾਣੀ ਲਿਆਉਣਾ।" ਆਂਹਦਾ, "ਤੂੰ ਮਰੀ, ਮੈਂ ਵੀ ਮਰਾਂ, ਤੂੰ ਮਰੀ, ਮੈਂ ਵੀ ਮਰਾਂ, ਮੈਂ ਨਹੀਂ ਜਾਣਾ, ਖੁੰਡਾ ਰੇੜ੍ਹ ਦੂੰ।" ਉਹਨੇ ਮੈਨੂੰ ਖੁੰਡਾ ਰੇੜ੍ਹ ਦਿੱਤਾ ਤੇ ਮੈਂ ਪਾਣੀ ਭਰ ਲਿਆ ਤੇ ਵਲਟੋਹੀ ਪਤਾ ਨਹੀਂ ਕਿਤੇ ਚਲੀ ਗਈ। ਮੈਂ ਮੁੜ ਕੇ ਆਈ ਆਂ, ਮੈਂ ਆਖਿਆ, "ਬਾਪੂ, ਆਹ ਲੈ ਖੁੰਡਾ।" ਆਂਹਦਾ, "ਐ ਨੂੰ ਨਾ ਜਾਈਂ, ਪਾਕਿਸਤਾਨ ਦੀ ਤੁੱਸੀ ਆ, ਐ ਨੂੰ ਜਾਈਂ।" ਅੱਗੇ ਮੈਂ ਚੜ੍ਹੀ ਤੇ ਮੇਰਾ ਦੇਰ ਖਲੋਤਾ। ਉਹ ਆਂਹਦਾ, "ਇੰਨਾ ਚਿਰ ਲਾ ਆਈ ਆਂ।" ਮੈਂ ਆਖਿਆ, "ਮੈਂ ਤੇ ਮਸਾਂ ਬਚੀ ਆਂ।" ਖੁੱਭੀ ਸੱਤੇ ਤਿੰਨ ਲੱਤਾਂ, ਤਿੰਨ ਖੁੱਭੇ ਸੀ। ਜਦੋਂ ਮੈਂ ਅੰਗੂਠਾ ਵਗਾਉਂਦੀ ਆਂ ਤੇ ਉਦੋਂ ਉਹ ਬਾਹਰ ਮੇਰਾ ਪੈਰ ਨਿਕਲਦਾ। ਲੈ ਜੀ, ਉਹ ਮੈਂ ਆਂਹਦਾ, "ਮੇਰੇ ਮੋਢੇ ਚੜ੍ਹ।" ਮੈਂ ਆਖਿਆ, "ਮੈਂ ਮੋਢੇ ਤੇ ਨਹੀਂ ਚੜ੍ਹਨਾ, ਫੜ ਮੈਨੂੰ।" ਉਹ ਗੱਡੇ ਜਾਂਦੇ ਆ, ਜੂੰ ਤੋਰ, ਜੂੰ ਤੋਰ ਜਾਂਦੇ ਸੀ ਗੱਡੇ। ਲਓ ਜੀ, ਫੇਰ ਲਾਇਲਪੁਰ ਜਾ ਰਹੇ ਆਂ ਰਾਤ। ਲਾਇਲਪੁਰ ਰਹੇ ਆਂ, ਉੱਥੇ ਵੀ ਬਹੁਤ ਘਮਸਾਨ ਹੋਇਆ, ਹੱਦ ਤੋਂ ਜ਼ਿਆਦਾ। ਸਾਡੇ ਬੰਦਿਆਂ ਨੇ ਨਾ ਇਹੋ ਜਿਹੀ ਕੀਤੀ, ਗੋਲੇ ਚਲਾਏ।
اوہ ਜਰਨਲ ਨੂੰ, اوہنوں پھٹڑ کر دتا۔ پھٹڑ کر دتا تے اوہ وچارا رووے تے دنیا ایں کر کے لمی پئی، مندا حال، ਬੜੇ ਢੇਰ لگے، کوئی مریا، کوئی جیویا، کوئی مریا، کوئی جیویا۔ اس طرح کر کے مڑ کے ہاں تے اوہ باپو ਮੇਰਾ ਕਰਦਾ ਫਿਰਦਾ، "او ਖੁਰਮੀਆਂ ਵਾਲੀ ਬੰਸੋ، ਖੁਰਮੀਆਂ ਵਾਲੀ ਬੰਸੋ، ਖੁਰਮੇ۔" اک بھائی آہندا اے، آہ ਬਾਪੂ ਬੜੇ ਚਿਰ ਦਾ ਆਵਾਜ਼ਾਂ ਮਾਰਨ ਡਿਆ, ਖੁਰਮੇ ਵਾਲੀ ਬੰਸੋ। ਵੇ ਕਿੱਥੇ ਆ ਵੀਰਾ? ਆਹੰਦਾ ਉਹ ਵੇ ਜਾਂਦਾ। اوہنوں ਆਵਾਜ਼ ਮਾਰਿਆ, "ਬਾਪੂ ਉਰੇ ਆ।" "ਆ ਵੇ ਬੀਬੀ।" ਮੈਂ ਨਾ ਫੜ ਕੇ ਤੇ ਉਹਨੂੰ ਗਲ ਨਾਲ اوہ ਜੱਫੀ ਪਾ ਲਈ। ਆਹੰਦਾ, "ਕਿੱਥੇ ਸਾਂ ਤੂੰ?" ਮੈਂ ਆਖਿਆ, "ਮੈਂ ਇੱਥੇ ਵੜੀ ਸਾਂ।" ਅੱਛਾ, ਲਓ ਜੀ, ਮੁੜ ਕੇ ਕਰਦਿਆਂ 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 ਨਾ ਅਸੀਂ ਉਹਦੇ ਕੋਲ ਚਲੇ ਗਏ, ਅਫਸਰ ਕੋਲ ਚਲੇ ਗਏ। ਜਾ ਵੇਖਿਆ ਤੇ ਵੀਰਾ ਸਾਰਾ ਘਮਸਾਨ ਹੋਇਆ। ਆਹੰਦਾ, "ਵੇਖੋ ਮੇਰੇ ਜੋੜੇ ਹੱਥ, ਅਜੇ ਵੀ ਇਹਨਾਂ ਨੂੰ ਹੱਥ ਜੋੜੋ।" ਸਾਡੇ ਬੰਦਿਆਂ ਦੇ ਬੜੇ ਚਵੇਂ ਮੁੰਡੇ ਜਿਹੜੇ ਹੁੰਦੇ ਨੇ, ਹਟਦੇ ਨਹੀਂ, ਬੜੇ ਚਵੇਂ। ਆਖਣ, "ਅਸੀਂ ਮਾਰ ਹੀ ਦੇਣਾ ਇਹਨੂੰ, ਮਾਰ ਹੀ ਦੇਣਾ।" ਲੈ ਜੀ, ਹੱਥ ਹੁੱਥ ਜੋੜੇ। ਚਲੋ ਵੀਰਾ, 15 ਦਿਨ ਉੱਥੇ ਰਹੇ ਆਂ ਲਾਇਲਪੁਰ ਹੀ। ਪਰ ਮੰਦਾ ਹਾਲ, ਕੋਈ ਹਾਲ ਨਹੀਂ ਰਿਹਾ ਵੀ ਕਿੱਧਰ ਨੂੰ ਜਾਣਾ। ਫੇਰ ਆਖਣ ਲੱਗੇ ਵੀ ਨਾ ਹੋਵੇ ਤੇ ਹੁਣ ਗੱਡੇ ਆਉਂਦੇ ਮਾਰ ਦਈਏ ਸਾਰੇ, ਜਿੰਨੇ ਆਉਂਦੇ ਓਨੇ ਮਾਰ ਦਈਏ। ਫੇਰ ਉਹਨਾਂ ਸੋਚਿਆ, اوہ ਜਰਨਲ ਨੇ ਸੋਚਿਆ, ਮੁਸਲਮਾਨ ਨੇ। ਉਹਨੇ ਆਖਿਆ, ਜੇ ਅੱਜ ਇਹ ਸਭ ਮਾਰ ਦਿੱਤੇ ਨਾ, ਇੱਥੇ ਬਿਮਾਰੀ ਫੈਲ ਜਾਣੀ ਆ, ਕਈ ਚਿਰ ਨਹੀਂ ਇੱਥੋਂ ਬਿਮਾਰੀ ਇਹ ਜਾਣੀ। ਫੇਰ ਇਹ ਚਲੀ ਜਾਣੀ ਆ ਬਿਮਾਰੀ ਇੱਧਰ ਸਿੱਖਾਂ ਵੱਲ ਵੀ। ਇਹ ਨਹੀਂ ਆਖਣਾ ਵੀ ਇੱਥੇ ਹੀ ਰਹਿਣੀ ਆ, ਪਾਕਿਸਤਾਨ 'ਚ ਹੀ ਰਹੂ ਨਾ। ਲੈ ਜੀ, ਫੇਰ ਉਹਦਾ ਹਾਏ ਕਰ ਕੇ ਨਾ, ਫੇਰ ਉਹ ਹਟ ਗਿਆ ਕੰਮ। ਚਲੋ ਜੀ, 15 ਦਿਨ ਹੀ ਫੇਰ ਵੀਰਾ ਤੁਰੇ ਤੁਰੇ ਅੱਗੇ ਆਉਂਦਿਆਂ ਨੂੰ ਗੱਡੀ ਬੰਦ ਸੀ, ਉੱਥੇ ਫਾਟਕ ਬੰਦ ਸੀ। ਉਹਨਾਂ ਫੇਰ ਰੋਕ ਲਿਆ ਸਾਨੂੰ, ਫੇਰ ਭੱਜ ਗਏ। ਫੇਰ ਪਤਾ ਨਹੀਂ ਕਿੱਧਰੋਂ ਫੜ ਤੜ ਕੇ ਫੇਰ ਸਾਨੂੰ ਆਂਦਾ, ਫੇਰ ਉਹ ਤੋਰਿਆ। ਫੇਰ ਉਹ ਆਖਣ ਲੱਗਾ ਜਰਨਲ ਸਾਨੂੰ, "ਇਹ ਵੇਖਿਓ, ਕਿਸੇ ਦਾ ਧੋਖਾ ਨਾ ਖਾਇਓ, ਜ਼ਿਮੀਂਦਾਰ ਦਾ ਧੋਖਾ ਨਾ ਖਾਇਓ, ਇਹ ਪਤਾ ਨਹੀਂ ਹੁਣ ਕਿੱਧਰ ਨੂੰ ਜਾਣਾ।" ਉਹਨ ਫੇਰ ਰਲ ਕੇ ਮੁਸਲਮਾਨਾਂ ਦੇ ਨਾਲ ਤੇ ਕੁਛ ਘੋਲ ਲਿਆ ਪਾਣੀ ਪਿਆਉਣ, ਪਾਣੀ ਪਿਆਉਂਦਾ ਫਿਰੇ। ਲੋਕਾਂ ਫੇਰ ਪਤਾ ਲੱਗ ਗਿਆ ਸਾਰਿਆਂ ਨੂੰ ਤੇ ਫੇਰ ਪਾਣੀ ਨਹੀਂ ਪਿਆਇਆ। ਉਹ ਸਾਡੇ ਕੋਲ ਉੱਥੇ ਭਿੱਖੀਵਿੰਡ ਉਤਰਿਆ ਜਾ ਕੇ, ਉਹ ਆਖਣ ਲੱਗਾ, "ਮੇਰਾ ਪਛਾਣ ਰੱਖਿਓ।" ਉਹਦਾ ਨਾਂ ਮੈਨੂੰ ਤੇ ਭੁੱਲ ਹੀ ਗਿਆ ਵਿਚਾਰੇ ਦਾ। ਕਰਮਾਂ ਵਾਲਾ ਐਡਾ ਚੰਗਾ ਸੀ ਕਿਤੇ ਹੱਦ ਤੋਂ ਜ਼ਿਆਦਾ ਵੀਰ ਜੀ। ਉਹਦੇ ਨਾਲ ਦਾ ਬੰਦਾ ਮੈਂ ਨਹੀਂ ਵੇਖਣਾ ਮੁਸਲਮਾਨ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਅੱਛਾ, ਹੋ ਤੇ ਜੋ ਹੋ ਗਿਆ, ਪਤਾ ਨਹੀਂ ਕਿਹੜੀ ਔਖਿਆਈ ਨਾਲ ਅਸੀਂ ਆਏ ਹਾਂ, ਕਿਹੜੀ ਨਾਲ ਅਸੀਂ ਬਚ ਗਏ ਹਾਂ। ਪਰਮਾਤਮਾ ਬਚਾਉਣ ਵਾਲਾ ਹੈ, ਨਹੀਂ ਤੇ ਉੱਥੇ ਕੋਈ ਵੀਰਾ ਢੇਰਾਂ ਦੇ ਢੇਰ ਧੂਹ ਧੂਹ ਕੇ, ਧੂਹ ਧੂਹ ਕੇ ਪਰਾਂ ਕਰ ਕਰ ਕੇ ਲੰਘਿਆ। ਇੱਕ ਭਾਈ ਨੂੰ ਮੈਂ ਪਾਣੀ ਪੁੱਛਿਆ, ਮੈਂ ਕਿਹਾ, "ਵੀਰ ਜੀ, ਮੈਨੂੰ ਘੁੱਟ ਕੁ ਪਾਣੀ ਦਿਓ।" ਪਿਆਉਣ ਡਿਆ ਸੀ ਆਪਣੇ ਬੱਚੇ ਨੂੰ। ਆਂਹਦਾ, "ਇੱਥੇ ਪਾਣੀ ਪਿਆ ਵਾ, ਪਾਣੀ ਮੰਗਦੀ ਫਿਰਦੀ ਆ।" ਤੇ ਵੀਰਾ ਜੀ, ਮੈਂ ਨਾ, ਮੇਰੇ ਜੀਅ ਨੂੰ ਕੁਛ ਹੋ ਗਿਆ ਤੇ ਟਾਹਲੀ ਸੀ, ਤੇ ਟਾਹਲੀ ਨਾਲ ਮੈਂ ਕਹਿ ਕੇ ਲੱਗ ਗਈ ਤੇ ਮੈਨੂੰ ਮਾਂ ਯਾਦ ਆ ਗਈ। ਮਾਂ ਯਾਦ ਆ ਗਈ ਤੇ ਮੁੜ ਕੇ ਫੇਰ ਨਾ ਮੈਂ ਵੇਹਨੀ ਆਂ ਹੈ ਤੇ ਇੱਕ ਭਾਈ ਮੈਨੂੰ ਆਂਹਦਾ ਆ, "ਉਹ ਪਾਣੀ ਆ ਉੱਥੇ।" ਉਹਨਾਂ ਲਾਏ ਸੀ ਆ ਇਹ ਮੁਸਲਮਾਨਾਂ ਨੇ ਉਹ ਮਸ਼ੀਨਾਂ ਜਿਹੀਆਂ ਮਾਰਨ ਨੂੰ, ਫੜਨ ਨੂੰ। ਉਹਨਾਂ ਮੈਨੂੰ ਫੜ ਕੇ ਲੈ ਜਾਣਾ, ਉਹਨੇ ਮਾਰਨਾ ਥੋੜ੍ਹਾ ਸੀ ਉਹਨਾਂ। ਉਹਨਾਂ ਮੈਨੂੰ ਫੜ ਕੇ ਲੈ ਜਾਣਾ। ਮੈਂ ਚੱਲੀ ਆਂ ਤੇ ਭਾਈ ਇੱਕ ਮੈਨੂੰ ਆਂਹਦਾ, "ਬੀਬੀ, ਕਿੱਥੇ ਚੱਲੀ ਆਂ?" ਮੈਂ ਕਿਹਾ, "ਭਾਈ, ਉਹ ਆਂਹਦਾ ਉੱਥੇ ਪਾਣੀ ਆ।" ਆਂਹਦਾ, "ਪਾਣੀ ਪੂਣੀ ਨਹੀਂ, ਉਹ ਤੇ ਬੈਠੇ ਮਿਲਟਰੀ ਵਾਲੇ, ਤੇਰਾ ਤਾਂ ਉਹਨਾਂ ਲੂੰ ਨਹੀਂ ਛੱਡਣਾ।" ਫੇਰ ਵੀਰ ਮੇਰੇ, ਸਾਡੇ ਬੰਦੇ ਮਾਲ ਚ, ਕਮਾਦ ਚ ਮਾਲ ਜਾ ਪਿਆ ਤੇ ਮੇਰਾ ਮਾਲਕ ਭੱਜਾ ਹੀ ਗਿਆ ਮੋੜਨ। ਉਹਨਾਂ ਆਹ ਵੱਟ ਮਾਰਿਆ, ਦੋ ਉਂਗਲਾਂ ਤੋੜ ਦਿੱਤੀਆਂ ਇੱਥੋਂ। ਦੋ ਉਂਗਲਾਂ ਤੋੜ ਕੇ ਉਹ ਭੱਜਾ ਹੀ ਆ ਗਿਆ। ਦੂਜਾ ਚੱਲਿਆ, ਬਾਪੂ ਆਂਹਦਾ, "ਨਾ ਜਾਈਂ, ਨਾ ਜਾਈਂ, ਉਹਨਾਂ ਤੈਨੂੰ ਵੀ ਮਾਰ ਦੇਣਾ ਖਸਮਾਂ ਨੂੰ ਖਾਣ ਮਹੀਆਂ।" ਮਹੀਆਂ ਆਪੇ ਭੱਜ ਆਈਆਂ। ਦੋ ਮਹੀਆਂ ਸੂਈਆਂ ਸੀ। ਅਸੀਂ ਲੋਕਾਂ ਨੂੰ ਦੁੱਧ ਦਿੰਦੇ ਸਾਂ, ਆਟਾ ਦਿੰਦੇ ਸਾਂ, ਕਿਸੇ ਤੋਂ ਮੁੱਲ ਨਹੀਂ ਸਾਂ ਲੈਂਦੇ। ਜਿੰਨਾ ਦੁੱਧ ਹੋਇਆ, ਚੋ ਚੋ ਦੇਈ ਜਾਂਦੀ ਸਾਂ। ਮੈਨੂੰ ਝੂਠ, ਮੈਂ ਵੀਰਾ ਮਹਾਰਾਜ ਤੋਂ ਡਰ ਕੇ ਆਹਨੀ ਆਂ, ਦਰਿਆ ਚੋਂ ਮੈਨੂੰ ਮਹਾਰਾਜ ਨੇ ਕੱਢਿਆ ਡੁੱਬੀ ਨੂੰ। ਹਰ ਇੱਕ ਥਾਂ ਮੈਨੂੰ ਕੱਢਿਆ ਤੇ ਮੇਰੇ ਕੀ 18-20 ਸਾਲਾਂ ਦੀ ਉਮਰ ਚ, ਇੰਨੀ ਚ।
ਤੁਹਾਡਾ ਵਿਆਹ ਉੱਧਰ ਹੋਇਆ ਸੀ ਪਾਕਿਸਤਾਨ ਦੇ ਵਿੱਚ?
ਨਹੀਂ, ਮੇਰਾ ਇੱਧਰ ਹੀ ਹੋਇਆ ਸੀ। ਮੇਰਾ ਪਿੰਡ ਤੇ ਭਕਨੇ, ਭਕਨੇ ਮੇਰੇ ਸਹੁਰੇ ਆ, ਭਕਨੇ ਮੇਰੇ ਸਹੁਰੇ ਆ। ਤੇ ਫੇਰ ਗਏ ਬਾਹਰ ਚ ਸੀ, ਉੱਥੇ ਦਾ ਸਰਗੋਧੇ, ਸਰਗੋਧੇ ਗਏ, ਬੜੀ ਦੂਰ ਆ, ਬੜੀ ਦੂਰ ਆ। ਉੱਥੇ ਮੈਨੂੰ ਸੱਦ ਰਹੇ ਨੇ। ਜਿਹੜੀ ਮੇਰੀਆਂ ਸਹੇਲੀਆਂ ਨੇ, ਆਹ ਕਾਰਖਾਨੇ ਦਾ ਮਾਲਕ ਹਰਨਾਮ ਸੋਂ, ਇਹਦਾ ਇੱਕ ਬੱਚਾ ਸੀ, ਇੱਕ ਧੀ ਸੀ, ਉਹਦਾ ਵਿਆਹ ਹੋਇਆ ਸੀ, ਉਹ ਮੈਨੂੰ ਸੱਦ ਰਹੀ। ਮੈਂ ਆਖਿਆ, ਆਊਂਗੀ, ਆਊਂਗੀ। ਮੁੜ ਕੇ ਆ ਕਰ ਵੀਰ ਜੀ, ਹਾਲ ਉਹ ਹੋਇਆ ਏ, ਮੈਂ ਦੱਸ ਨਹੀਂ ਸਕਦੀ। ਵਾਹ, ਉਹ ਜਾਣਦਾ, ਗੁਰੂ ਜਾਣਦਾ। ਉਹ ਹਾਲਤ ਦੇ ਵਿੱਚ ਮੈਨੂੰ ਪਰਮਾਤਮਾ ਨੇ ਪਤਾ ਨਹੀਂ ਕਿਸ ਤਰ੍ਹਾਂ ਹੱਥ ਦੇ ਕੇ ਰੱਖਿਆ, ਹੱਥ ਦੇ ਕੇ। ਤੇ ਚਲੋ, ਫੇਰ ਮਾਂ ਨੂੰ ਆਣ ਮਿਲੀ। ਮੇਰੀ ਮਾਂ ਖੂਹ ਤੇ ਰਹਿੰਦੀ ਹੁੰਦੀ ਸੀ।
ਔਰ ਖੂਹ ਤੇ ਰਹਿਣਾ, ਲੋਕਾਂ ਜਾਣਾ। ਉਹ ਗੱਡੀ ਜਿਹੜੀ ਆਈ ਨਾ ਪਾਕਿਸਤਾਨ ਚੋਂ, ਇੱਧਰੋਂ ਗੱਡੀ ਇਹਨਾਂ ਵੱਢੀ ਜੱਟਾਂ ਨੇ, ਇੱਧਰੋਂ ਗੱਡੀ ਵੱਢੀ ਤੇ ਉਹਨਾਂ ਉੱਧਰੋਂ ਜਾ ਕੇ ਨਾ ਤਾਰਕਾ ਬਾਗ ਗੱਡੀ ਵੱਢੀ, ਜੈਸੇ ਅਲੀ ਅਲੀ ਕਰਕੇ ਮੁਸਲਮਾਨ ਆ ਗਏ ਕਿ ਅਜੇ ਆਹ ਹਥਿਆਰ ਨਹੀਂ ਸੀ ਹੈਗੇ, ਆਹ ਨਾ ਹਥਿਆਰ ਹੀ ਹੈਗੇ ਸੀ, ਕੋਈ ਹਥਿਆਰ ਨਹੀਂ ਸੀ ਇੰਨਾ ਹੈਗਾ ਜਿੰਨੇ ਹੁਣ ਹਥਿਆਰ ਤੁਰੇ ਆ ਨਾ, ਮੰਦਾ ਹਾਲ ਹੁਣ ਤੁਰ ਪਿਆ।
ਮਾਤਾ ਜੀ, ਜਦੋਂ ਵੰਡ ਹੋਈ ਸੀ, ਇਹ ਵੀ ਸੁਣਨ ਚ ਆਉਂਦਾ ਕਿ ਉਦੋਂ ਜਿਸ ਤਰ੍ਹਾਂ ਦੇ ਹਾਲਾਤ ਸੀਗੇ, ਧੀਆਂ ਭੈਣਾਂ ਨੂੰ ਆਪਣੀ ਇੱਜ਼ਤ ਬਚਾਉਣੀ ਬਹੁਤ ਔਖੀ ਹੋਈ ਪਈ ਸੀ।
ਹਾਂ,
ਕੋਈ ਇਦਾਂ ਦਾ ਹੈ ਸੀ ਵਾਕਿਆ ਕਿ ਸਿਰਫ ਸੁਣੀਆਂ ਸੁਣਾਈਆਂ ਗੱਲਾਂ?
ਨਹੀਂ, ਨਹੀਂ, ਹੈ ਸੀ, ਠੀਕ ਆ, ਠੀਕ ਆ। ਫੜ ਕੇ ਲੈ ਜਾਂਦੇ ਸੀ, ਪਤਾ ਨਹੀਂ ਲੱਗਦਾ। ਫੜ ਕੇ ਲੈ ਜਾਂਦੇ, ਪਤਾ ਨਹੀਂ ਲੱਗਦਾ ਕਿੱਧਰ ਲੈ ਗਏ ਆ। ਇਹ ਸੱਚ ਆ, ਬਿਲਕੁਲ ਬਾਤ ਹੈ, ਸੱਚ ਹੈ।
ਤੁਸੀਂ ਦੱਸਣ ਡਏ ਹੋ ਵੀ ਤੁਹਾਡਾ ਉਦੋਂ ਅਜੇ ਨਵਾਂ ਨਵਾਂ ਵਿਆਹ ਹੋਇਆ ਸੀ, ਜਦੋਂ ਮਾਹੌਲ ਬਣ ਗਏ ਆ, ਵੰਡ ਹੋ ਗਈ ਆ।
ਹਾਂ, ਹਾਂ।
ਕੋਈ ਤੁਹਾਡੇ ਨਾਲ ਕੋਈ ਇਹੋ ਜਿਹੀ ਗੱਲ ਬੀਤੀ ਹੋਵੇ ਜਿਹਦੇ ਵਿੱਚ ਪਤਾ ਲੱਗਦਾ ਹੋਵੇ ਮਾਹੌਲ ਦਾ ਕਿ ਵਾਕਈ ਬਹੁਤ ਦੁੱਖ ਭਰਿਆ ਮਾਹੌਲ ਸੀ?
ਦੁੱਖ ਜੀ ਮੈਂ ਉਹਨਾਂ ਦੇ ਨਾਲ ਆਪਣੇ ਮਾਲਕਾਂ ਨਾਲ ਭਰਿਆ, ਜਿੰਨਾ ਭਰਿਆ ਨਾ ਆਪਣੇ ਮਾਲਕਾਂ ਨਾਲ ਭਰਿਆ, ਭੱਜ ਨੱਸ ਕਰ ਕਰਕੇ ਆਪਣੀ ਇੱਜ਼ਤ ਬਚਾਈ ਆ, ਇੱਜ਼ਤ ਮਹਾਰਾਜ ਨੇ ਬਚਾਈ ਆ। ਪਰ ਵੀਰ ਜੀ, ਸਾਨੂੰ ਲਾਇਲਪੁਰ ਆਣ ਕੇ ਉਹ ਔਖਿਆਈ ਹੋਈ ਤੇ ਹਾਤਾ ਵੀ ਸਾਨੂੰ ਉਹ ਲੱਭਾ ਮੇਰੇ ਨਾਨਕਿਆਂ ਦਾ ਸੀ, ਖਿਆਲੇ ਵਾਲਿਆਂ ਦਾ। ਉੱਤੇ ਨਾਂ ਲਿਖਿਆ, ਨਾਂ ਲਿਖਿਆ। ਮੈਂ ਕਿਹਾ ਤੇ ਮੇਰੇ ਬਾਪੂ ਦਾ ਨਾਂ ਵਾ ਆਹ, ਤੇ ਮੇਰੇ ਮਾਮੇ ਦਾ ਨਾਂ ਵਾ। ਤੇ ਭਾਈ ਆਂਹਦੇ ਨੇ, ਵੇਖ ਭਰਿਆ ਈ, ਲੈ ਲੈ ਲਾ। ਮੈਂ ਕਿਹਾ ਮੈਂ ਤੇ ਆਪ ਛੱਡ ਕੇ ਆਈ ਹਾਂ, ਹੱਥੀਂ ਲੂਹ ਕੇ ਆਈ ਹਾਂ ਸਭ ਕੁਛ, ਜੋ ਲੀੜਾ ਲੱਤਾ ਸਭ ਪੁੱਤ ਲੂਹ ਦਿੱਤਾ ਸੀ। ਇੱਕ ਕੰਬਲ ਰੱਖਿਆ ਸੀ ਵੱਡਾ ਸਾਰਾ ਆਹ ਮੰਜੀ ਆ ਪਾਕਿਸਤਾਨ ਦੀ, ਇਹਦੇ ਤੇ ਮੂਧੀ ਕਰਕੇ ਤੇ ਮਾਂ ਨੂੰ, ਸਾਡੀ ਬੁੱਢੜੀ ਮਾਂ ਸੀ, ਉਹਨੂੰ ਮਾਂ ਨੂੰ ਉੱਤੇ ਬਾਹ ਛੱਡਣਾ। ਉਹ ਵਿਚਾਰੀ ਭੱਜ ਨੱਸ ਜਾਂਦੀ ਰਹੀ, ਇੱਕ ਇਹਨਾਂ ਥੱਲੇ ਗੱਡੀ ਥੱਲੇ ਆ ਚੱਲੀ ਸੀ। ਉਹ ਗੱਡੀ ਨੇ ਬੜਾ ਨੁਕਸਾਨ ਕੀਤਾ, ਇੰਨਾ ਬੰਦਾ ਮਾਰਿਆ, ਪਾਕਿਸਤਾਨ ਚੋਂ ਆਈ ਸੀ। ਹੈਂ, ਤੇ ਇੰਨਾ ਬੰਦਾ ਮਰਿਆ, ਉਹਨੇ ਮਾਰਿਆ ਭਾਈਆਂ ਨੇ, ਇਹੋ ਹੀ ਉਹਦੇ ਨਾਲ ਹੀ ਜੇ ਦਾਤਰ ਜਿਹਾ, ਹੋਰ ਕੋਈ ਹਥਿਆਰ ਨਹੀਂ ਉਹਨਾਂ ਦੇ ਕੋਲ। ਤੇ ਜਾਂ ਆਹ ਸਲਟਾਂ ਜਿਹੀਆਂ ਤੇ ਆਹ ਹਥਿਆਰ ਤੇ ਪੁੱਤ ਆਹ ਹੁਣ ਹੀ ਤੁਰ ਪਿਆ ਵੱਧ ਤੋਂ ਵੱਧ, ਜਿਹੜਾ ਨਹੀਂ ਵੇਖਿਆ ਉਹ ਹਥਿਆਰ ਆ।
ਜਦੋਂ ਉਦੋਂ ਪੁਰਾਣੇ ਗੱਡੇ ਹੁੰਦੇ ਸੀ, ਜਦੋਂ ਗੱਡੇ ਲੈ ਕੇ ਆਉਣੇ, ਜਦੋਂ ਵੰਡ ਹੋਈ ਆ, ਉਹ ਗੱਡਿਆਂ ਗੁੱਡਿਆਂ ਦਾ ਕੀ ਰੋਲ ਹੁੰਦਾ ਸੀ? ਕਿਸ ਤਰ੍ਹਾਂ ਦੇ ਮਤਲਬ ਸੀਗੇ ਜਦੋਂ ਚੱਲਣ ਚਲਾਉਣ ਦੇ ਵਿੱਚ ਜਾਂ?
ਦੋ ਬੰਦੇ ਜੋ ਦੋ ਡੰਗਰ ਜੁਪਣੇ ਆ, ਦੋ ਜੁਪਣੇ ਆ, ਆਹ ਪੀਣੇ ਆ, ਇੱਥੇ ਮੈਨੂੰ ਬਹਾਇਆ, ਉੱਤੇ ਟਾਂਗਾ ਗੱਡੀ ਆ, ਉੱਤੇ ਰੱਸਾ ਪਾਇਆ, ایہنوں ਫੜ ਛੱਡ, ਇੱਥੇ ਬਹਿ ਰੋ, ਇੱਥੇ ਵਲਟੋਹੀ ਰੱਖ ਲੈ। ਜਦੋਂ ਜਾਣਾ, ਉਹ ਫਿਰ ਮੇਰੇ ਵੀਰ ਇਹੋ ਜਿਹੇ ਸੀ, ਜਿਨ੍ਹਾਂ ਮੈਨੂੰ ਕੱਢਿਆ ਦਰਿਆ ਚੋਂ, ਉਹ ਫਿਰ ਮੈਨੂੰ ਆਂਹਦੇ ਹੁੰਦੇ ਸੀ, "ਭੈਣ, ਇੱਥੇ ਖਲੋ ਜਾ ਤੂੰ।" ਮਿੱਧੀ ਜਿੱਥੇ ਸਰਵਾ ਲਾਉਂਦੇ ਸੀ ਪਾਣੀ ਵਾਲਾ, ਉਹ ਆਂਹਦੇ, "ਇੱਥੇ ਖਲੋ ਜਾ, ਅਸੀਂ ਤੈਨੂੰ ਇੱਥੇ ਪਾਣੀ ਦੇ ਜਾਂਗੇ।" ਵੀਰ ਜੀ ਬੜਾ ਚਿਰ ਮੈਨੂੰ ਮਿਲਣ ਆਇਆ, ਵਾਹਿਗੁਰੂ, ਵਾਹਿਗੁਰੂ। ਮੈਨੂੰ ਉੱਥੇ ਆਣ ਕੇ ਪਾਣੀ ਦਿੰਦੇ ਸੀ। ਵਲਟੋਹੀ ਭਰ ਦੇਣੀ, ਫਿਰ ਮੈਂ ਥੋੜ੍ਹਾ ਥੋੜ੍ਹਾ ਗੱਡੀ ਤੇ ਪਾਉਣਾ, ਗੱਡੇ ਤੇ ਪਾਉਣਾ, ਫਿਰ ਗੱਡਾ ਤੁਰਨਾ, ਪਹੀਏ ਤੇ ਪਾਉਣਾ, ਤੇ ਫਿਰ ਉਹਨੂੰ, ਫਿਰ ਇੱਥੇ ਬਹਿ ਜਾਣਾ। ਫਿਰ ਇਹ ਫੜ ਕੇ, ਭਾਵੇਂ ਥੱਲੇ ਡਿੱਗ ਪਾਂ, ਭਾਵੇਂ ਕੁਛ ਹੋ ਜਾਏ। ਇੱਕ ਗੱਲ ਔਖਿਆਈ ਦੀ ਗੱਲ ਆ, ਔਖਿਆਈ ਤੇ ਹੀ ਬਹੁਤ ਜ਼ਿਆਦਾ, ਪਰ ਸਾਡੇ ਬੰਦਿਆਂ ਨੇ ਕੀਤਾ। ਸਾਡੇ ਬੰਦਿਆਂ ਨੇ ਨਾ ਐਡੇ ਐਡੇ ਗਰਨੇਡ ਮਾਰੇ, ਐਡੇ ਐਡੇ ਭਾਈ ਨੂੰ, ਉਹਦੇ ਹੱਥ ਸਾਰੇ ਚੀਰੇ ਚੀਰੇ ਹੋ ਗਏ ਵਿਚਾਰੇ ਦੇ। ਉਹ ਫੇਰ ਨਹੀਂ ਸੀ ਕੀਤੀ, ਉਹ ਤੇ ਇਹੋ ਜਿਹਾ ਮੁਸਲਮਾਨ ਸੀ, ਮੈਂ ਨਹੀਂ ਇਹੋ ਜਿਹਾ ਬੰਦਾ ਕਿਤੇ ਮਿਲਣਾ ਹੀ ਨਹੀਂ। ਐਡਾ ਭਲਾ ਮਾਨਸ ਬੰਦਾ ਸੀ। ਵੇਖੋ ਫੇਰ ਕਿੱਥੇ ਸੀ, ਹੱਦ ਤੇ ਸਾਨੂੰ ਸੱਦਿਆ, ਉਹਨੂੰ ਆਇਆ, ਆਂਹਦਾ, "ਮੇਰਾ ਧਿਆਨ ਰੱਖਿਓ।" ਫੇਰ ਅਸੀਂ ਵੀਰ ਬਿਮਾਰ ਹੋ ਗਏ ਬੜਾ, ਆਣ ਕੇ ਸੁਰ ਸਿੰਘ। ਫੇਰ ਸਾਨੂੰ 4-5 ਦਿਨ ਹਸਪਤਾਲ ਰੱਖਿਆ ਡਾਕਟਰ ਨੇ। ਸਾਡੀ ਇੱਥੋਂ ਦੀ ਭਕਨੇ ਦੀ ਇੱਕ ਕੁੜੀ ਸੀ ਉੱਥੇ, ਉਹ ਫਿਰ ਸਾਡੇ ਕੋਲ ਰਹੀ ਵਿਚਾਰੀ। ਫੇਰ ਸਾਨੂੰ ਪੜਾਓ ਪੜਾਈ ਖੜਦੇ ਰਹੇ, ਝਬਾਲ ਵਾਲੇ, ਇਹ ਉੱਥੋਂ ਉਰੇ, ਉਹ ਇਸ ਤਰ੍ਹਾਂ ਕਰਕੇ ਤੇ ਫਿਰ ਸਾਨੂੰ ਉਹਨਾਂ ਪਿੰਡ ਇੱਥੇ ਭਕਨੇ ਪਹੁੰਚਾਇਆ।
ਜਦੋਂ ਉੱਧਰੋਂ ਲੋਕ ਇੱਧਰੋਂ ਪਾਕਿਸਤਾਨ ਨੂੰ ਜਾਣ ਲੱਗ ਪਏ, ਪਾਕਿਸਤਾਨ ਵਾਲੇ ਭਾਰਤ ਨੂੰ ਆਉਣ ਲੱਗ ਗਏ, ਦੱਸਦੇ ਆ ਕਿ ਰੋਟੀਆਂ ਪੱਕੀਆਂ ਰਹਿ ਗਈਆਂ, ਸਬਜ਼ੀਆਂ ਬਣੀਆਂ ਰਹਿ ਗਈਆਂ, ਕਿਸੇ ਨੇ ਖਾਧੀ ਜਾਂ ਨਹੀਂ?
ਮੈਂ ਵੀਰਾ 20 ਪੈਰੀਂ, 20 ਪੈਰੀਂ ਰੋਟੀ ਖਾਧੀ ਆ, ਪਕਾ ਕੇ। ਉਹ ਸ਼ੇਖਾਂ ਦੇ ਸੀ, ਉਹਨਾਂ ਦੇ ਪਾਵੇ ਪਾੜ ਕੇ ਤੇ ਫੇਰ ਰੋਟੀਆਂ ਪੱਕੀਆਂ, ਫੇਰ ਟੱਬਰ ਨੂੰ ਦਿੱਤੀਆਂ। ਨਾ ਸਾਡੇ ਬਾਪੂ ਖਾਧੀ, ਇਹ ਵੀ ਉੱਤੇ ਤੁਰ ਪਏ, ਦੋ ਛਾਪਾਂ ਮਹੀਆਂ ਸੂ ਪਈਆਂ, ਦੋ ਛਾਪਾਂ ਗਵਾ ਆਏ ਉੱਥੇ। ਉਹ ਅਸੀਂ ਚਲੇ ਗਏ ਤੇ ਇਹ ਵੀ ਬਚ ਕੇ ਆ ਗਏ, ਨਹੀਂ ਤੇ ਪਤਾ ਕੋਈ ਨਹੀਂ ਸੀ। ਅਸੀਂ ਚਲੋ, ਉਹ ਕਰਨ ਵਾਲਾ ਤੇ ਮਹਾਰਾਜ ਆ। ਉਹ ਜਹਾਜ਼ ਚੱਲਿਆ ਨਾ, ਉਹਨਾਂ ਆਖਿਆ, "ਅਜੇ ਨਹੀਂ ਜਾਣਾ।" ਉਹਨਾਂ 12 ਵਜੇ ਦਾ ਟਾਈਮ ਦਿੱਤਾ ਸੀ, ਪਰ ਆਖਿਆ, "ਅਜੇ ਨਹੀਂ ਜਾਣਾ, ਭਰ ਕੇ ਕਾਫਲਾ ਤੁਰਨਾ।" ਕਾਫਲਾ ਆਂਹਦੇ ਸੀ, ਕਾਫਲਾ ਤੁਰਨਾ। ਤੇ ਚਲੋ ਵੀਰ, ਇਹ ਗੱਲ ਆ, ਜਿਹੜਾ ਉਹਨਾਂ ਨਾ ਇਹ ਕੀਤਾ ਹੈ ਭਈ ਜਿਹੜੇ ਉਹਨਾਂ ਨੇ ਨਾ ਗੱਡੇ ਨਹੀਂ ਮਾਰੇ, ਆਂਹਦੇ ਸੀ ਤੇ ਇੱਕਦਮ ਹੀ ਮਾਰ ਦੇਣੇ, ਸਭ ਗੱਡਾ ਮਾਰ ਕੇ ਥੱਲੇ ਭੁੰਜੇ ਨੱਪ ਦੇਣਾ। ਭੁੰਜੇ ਕਿੰਨਾ ਕੁ ਨੱਪਿਆ ਜਾਂਦਾ?
تے بیماری پھیل جانی سی۔ 2 دن بندہ رہوے تے مشک آؤن لگ پیندا اے نا۔
تے ماتا جی، تہاڈیاں کوئی سہیلیاں بھیناں ہون گیاں پاکستان دیاں، چاہے اوہ ਮੁਸਲਮਾਨਣੀਆਂ ہون یا کوئی وی، تہاڈی کوئی سہیلی کون سی جیہڑی ودھیا کوئی سہیلی ہووے؟
نہیں ویر جی، کوئی سہیلی نہیں بنی اجے۔ اجے تے بھج نس ای ہوندی رہی آ۔ لاہور وی بھج نس اینا، کتے کتے رات جیہڑے گئے آ نا، اوہ سانوں پتا جس طرح لاہور اسیں رہے۔ اینا اوتھے گھمسان مچیا سی حد توں زیادہ۔ اسیں آہندے جائیے نا گانہہ۔ اگے گانہہ پینڈا بڑا سی، اجے فیر کتھے جانا سی؟ 27 چک سی۔ ہیں، اک 23 چک سی میری ننان دا، اوہنوں چھڈنا سی اوتھے۔ تے اگلے دن ای اوتھے تے تاؤ نال ای پئی سی۔ لٹاں ماراں چلن ڈئیاں سی، مسلمان کھوہ توہ کرن ڈئے سی، چیزاں اندراں توں کڈھن ڈئے سی۔ ہاں، تے ویر جی، اوہ گلاں تے جیہڑیاں نا دسیاں نہیں جاندیاں۔ تے فیر جدوں بھیناں نے لیا کے میرے گاڑی سٹ دتے سی گہنے، گہنے سٹے، میں آکھیا، میں کی کراں؟ آکھے، باپو تیرے آکھیا۔ میں آکھیا، مینوں کی عقل آ؟ 18-19 سالاں دی ہو تے میں ایہدے گہنے بناؤن ڈئی آں۔ میں آکھیا، آہ چیزاں لے آؤ۔ پتا نہیں۔ ویر جی، اج تائیں اوہ یاد کردے ہون گے، اج تائیں یاد کردے ہون گے۔ اینی چیز تاں نا میں سو اپنے وی ایتھے بدھے، اپنے وی ایتھے ای آندے آ۔
تسیں فیر کنا کو سامان اودھروں لے کے جدوں آئے جے کہ سارا کجھ چھڈ آندا؟
کچھ نہیں آندا، آہ منجا آندا۔ تے اک ہیگا سی ایہہ غلیچہ جیہا جیہڑا اتے لیندے رہے، اوہ سب ساڑ دتا سی اسیں۔ ست منجے سی، اوہ وی ساڑ دتے۔ روٹیاں پکاؤندے ساں، کسے بالن نہیں لبھدا۔ کسے ویلے لوکاں نے کچیاں روٹیاں نا سکا کے رکھیاں سی، اوہ فیر لوک نا پانی چ بھیوں کے کھاندے۔ اوہ فیر سانوں اینے اینے دتیاں، بی بی آ لے توں اینیاں کو رکھ لا، کتے ایدھر ہوندا تے توں بھیوں لئیں پانی چ، پانی چ بھیوں کے تے اوہ اینی کھا لئی۔ وی پکدیاں نہیں روٹیاں، روٹیاں کتھے پکدیاں سی ویر جی؟ اوتھے کتے روٹیاں پکاؤن سی؟ اوتھے تے ایہدی گھڑی آ کے پا لیا، گھڑی آ کے پا لیا، گھڑی آ کے۔ جیہڑا ساڈے قافلے نال ہویا اے نا قہر، اوہ کسے نال نہیں ہونا۔ واہگرو، واہگرو۔ اوہ مہاراج جاندا۔ پت جی، وی ہویا بڑا کچھ آ۔ ویر جی، میرے نا چھوٹی جیہی عمر اے، بڑا کچھ ہویا، حد توں زیادہ۔ چلو، ਜੋ ਸਤਿਗੁਰ ਨੂੰ ਪਾਵੇ।
ਫਿਰ ਤੁਹਾਡਾ ਸਾਰਾ ਪਰਿਵਾਰ ਇਕੱਠਾ ਹੋ ਗਿਆ ਸੀ ਇੱਧਰ ਕਿ ਕੁਝ ਲੋਕ ਉੱਧਰ ਰਹਿ ਗਏ?
ਨਹੀਂ, ਨਹੀਂ, ਅਸੀਂ ਜਿੰਨੇ ਹੈਗੇ ਹਾਂ ਆਪਣੇ ਇਕੱਠੇ ਹੋ ਗਏ ਸੀ। ਹੋਰ ਸਾਨੂੰ ਨਹੀਂ ਪਤਾ ਵੀਰਾ, ਹੋਰ ਦੁਨੀਆ ਬਥੇਰੀ ਸੀ, ਅੰਗਾਂ ਸਾਕਾਂ ਦੀ ਦੁਨੀਆ ਬਥੇਰੀ ਸੀ, ਪਰ ਕਿਸੇ ਦਾ ਉੱਧਰੋਂ ਦੀ ਪਤਾ ਨਹੀਂ ਲਿਆ ਗਿਆ ਨਾ, ਪਤਾ ਨਹੀਂ ਲਿਆ ਗਿਆ। ਆਪੋ ਆਪਣੇ ਲੋਕਾਂ ਨੂੰ ਪਈ ਸੀ। ਚਲੋ ਬਚ ਕੇ, ਜਿਹੜੀ ਦੁਨੀਆ ਬਚ ਗਈ, ਮਰ ਵੀ ਗਏ ਆ। ਉੱਥੇ ਸੁੱਟਿਆ ਉਹਦੇ, ਕੀ ਕਰਨਾ? ਜਾਂ ਨੱਪ ਆਉਂਦੇ ਸੀ, ਜੇ ਨੱਪਣ ਦੀ ਟਾਈਮ ਲੱਗਦਾ ਸੀ ਤੇ ਨੱਪ ਆਉਂਦੇ ਸੀ, ਨਹੀਂ ਤੇ ਆਂਹਦੇ ਸੀ ਲਾ ਹੀ ਲੈ ਚੱਲੀਏ, ਸਾਡੇ ਕੁੱਤੇ ਨਾ ਖਾਣ। ਇਹ ਜ਼ਿਮੀਂਦਾਰ ਦਾ, ਜੱਟ ਦੇ ਪੁੱਤ ਦਾ ਕਦਰ ਬੜਾ ਹੈ, ਪਰ ਆਪਾਂ ਆਪ ਹੀ ਗਵਾ ਲਿਆ।
ਜਦੋਂ ਤੁਸੀਂ ਫਿਰ ਇੱਧਰ ਆ ਗਏ ਜੇ, ਵਾਪਸ ਪੰਜਾਬ ਦੇ ਵਿੱਚ ਆ ਗਏ ਆਪਣੇ 'ਚ, ਹਾਂ। ਫਿਰ ਇੱਥੇ ਆ ਕੇ ਕਿੰਨਾ ਕੁ ਟਾਈਮ ਲੱਗਿਆ ਦੁਬਾਰਾ ਜਿਹੜਾ ਜ਼ਿੰਦਗੀ ਨੂੰ ਸਟਾਰਟ ਕਰਨ ਦੇ ਵਿੱਚ?
ਟਾਈਮ ਫਿਰ ਇਸੇ ਤਰ੍ਹਾਂ ਹੀ ਆ ਨਾ, ਮਹਾਰਾਜ ਨੇ ਜਦੋਂ ਬੱਚੇ ਮਿਲ ਪਏ, ਬੱਚੇ ਨਹੀਂ ਸੀ ਮੇਰਾ ਕੋਈ ਵੀ ਨਾ, ਬੱਚੇ 3-4 ਸਾਲੀ ਪੰਜੀ ਹੋਏ ਆ ਇੱਧਰ ਆਣ ਕੇ। ਤੇ ਕੱਲੇ ਕੱਲੇ ਹੈਗੇ ਸਨ, ਨਾਲ ਉਹ ਸਾਡਾ ਸੱਸ ਸਹੁਰਾ ਸੀ, ਉਹ ਬੜਾ ਵਿਚਾਰਾ ਚੰਗਾ ਸੀ, ਸਾਰਾ ਟੱਬਰ ਚੰਗਾ। ਫਿਰ ਦੂਜੇ ਦਾ ਆਣ ਕੇ ਵਿਆਹ ਕੀਤਾ, ਉਹ ਵੇਰਕੇ ਕੀਤਾ, ਉਹ ਵੀ ਮੇਰੀ ਭਤੀਅ ਆ। ਤੇ ਚਲੋ ਆਪਣਾ ਹੀ ਪਰਿਵਾਰ ਸਾਰਾ। ਤੇ ਚਲੋ ਅੱਛਾ, ਮੇਰਾ ਜੋ ਹੋ ਗਿਆ, ਦਾਤੇ ਨੂੰ ਪਾਵੇ।
ਅਸੀਂ ਤੁਹਾਨੂੰ ਦੱਸ ਦਈਏ ਕਿ ਜੋ ਭਾਰਤ ਪਾਕਿਸਤਾਨ ਦੀ ਵੰਡ ਦੇ ਵਿੱਚ ਹੋਇਆ, ਬਹੁਤ ਘੱਟ ਲੋਕ ਜਾਣਦੇ ਨੇ ਜਾਂ ਬਹੁਤ ਘੱਟ ਲੋਕ ਨੇ ਜੋ ਇਸ ਦੇ ਵਿੱਚ ਇੰਟਰਸਟ ਰੱਖਦੇ ਨੇ ਕਿ ਬਜ਼ੁਰਗਾਂ ਦੇ ਕੋਲ ਬੈਠ ਕੇ ਕੁਝ ਅਜਿਹਾ ਸੁਣਿਆ ਜਾਵੇ। ਅਸੀਂ ਕੋਸ਼ਿਸ਼ ਕੀਤੀ ਹੈ ਇੱਕ ਪਹੁੰਚ ਕਰਕੇ ਜਿੰਨੀ ਕੁ ਜਾਣਕਾਰੀ ਆ ਉਹ ਤੁਹਾਡੇ ਤੱਕ ਪਹੁੰਚਾਈ ਜਾਵੇ। ਮਾਤਾ ਜੀ ਦੀ ਉਮਰ ਬਹੁਤ ਹੋ ਚੁੱਕੀ ਹੈ, ਇਸ ਕਰਕੇ ਕੁਝ ਚੀਜ਼ਾਂ ਹੋ ਸਕਦਾ ਇਹਨਾਂ ਦੇ ਦਿਮਾਗ ਚੋਂ ਵਿਸਰ ਗਈਆਂ ਹੋਣ, ਲੇਕਿਨ ਜਿੰਨੀਆਂ ਯਾਦ ਆ ਉਹ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਦਰਦਨਾਕ ਮਾਹੌਲ ਸੀ, ਕਿਸ ਤਰ੍ਹਾਂ ਲੋਕ ਆਪਣੀ ਜਾਨ ਬਚਾਉਣ ਦੇ ਲਈ ਇੱਧਰ ਉੱਧਰ ਹੱਥ ਪੈਰ ਮਾਰਦੇ ਸੀ, ਕਿਸ ਤਰ੍ਹਾਂ ਉਹ ਲੋਕ ਜਿਹੜੇ ਪਹਿਲਾਂ ਇਕੱਠੇ ਰਹਿੰਦੇ ਸੀ ਤੇ ਫਿਰ ਇੱਕ ਦੂਜੇ ਦੀ ਜਾਨ ਦੇ ਵੈਰੀ ਬਣ ਗਏ, ਕਿਸ ਤਰ੍ਹਾਂ ਗੱਡੀਆਂ ਵੱਢ ਫੱਟ ਹੋ ਕੇ ਪਾਕਿਸਤਾਨ ਤੋਂ ਭਾਰਤ ਤੇ ਭਾਰਤ ਤੋਂ ਪਾਕਿਸਤਾਨ ਪਹੁੰਚੀਆਂ। ਜਦੋਂ ਵੀ ਅਸੀਂ ਇਸ ਤਰ੍ਹਾਂ ਦੀ ਕਹਾਣੀ ਸੁਣਦੇ ਹਾਂ, ਜਦੋਂ ਉਸ ਨੂੰ ਆਪਣੇ ਦਿਮਾਗ ਦੇ ਵਿੱਚ ਫੀਡ ਕਰਦੇ ਹਾਂ, ਤਾਂ ਉਹੋ ਜਿਹਾ ਮਾਹੌਲ ਬਣ ਜਾਂਦਾ ਹੈ, ਉਹੋ ਜਿਹੀ ਇੱਕ ਸਟੋਰੀ ਚੱਲਣੀ ਸ਼ੁਰੂ ਹੋ ਜਾਂਦੀ ਹੈ ਕਿ ਪਿਛਲੇ ਸਮੇਂ ਦੇ ਵਿੱਚ ਸਾਡੇ ਬਜ਼ੁਰਗਾਂ ਨੇ ਕਿਹੜੇ-ਕਿਹੜੇ ਤਰੀਕੇ ਦੇ ਨਾਲ ਆਪਣੇ ਆਪ ਨੂੰ ਸੰਘਰਸ਼ ਦੇ ਵਿੱਚੋਂ ਅੱਗੇ ਵਧਾਇਆ ਤੇ ਕਿਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਹੋ ਕੇ ਉਹ ਗੁਜ਼ਰੇ ਨੇ। ਸਲੂਟ ਆ ਉਹਨਾਂ ਬਜ਼ੁਰਗਾਂ ਨੂੰ ਵੀ, ਜਿਨ੍ਹਾਂ ਨੇ ਇਹੋ ਜਿਹੇ ਹਾਲਾਤਾਂ ਦੇ ਵਿੱਚ ਰਹਿ ਕੇ ਫਿਰ ਤੋਂ ਜ਼ਿੰਦਗੀ ਨੂੰ ਖੜ੍ਹਾ ਕੀਤਾ, ਪਰਿਵਾਰਾਂ ਨੂੰ ਅੱਗੇ ਵਧਾਇਆ।
ਕੋਸ਼ਿਸ਼ ਕਰਾਂਗੇ ਕੁਝ ਇਸੇ ਹੀ ਤਰ੍ਹਾਂ ਦਾ ਨਵਾਂ ਲੈ ਕੇ ਤੁਹਾਡੇ ਅੱਗੇ ਪੇਸ਼ ਹੋਵਾਂਗੇ। ਤਦ ਤੱਕ ਲਈ ਦੇਖਦੇ ਰਹੋ NTV Punjab, Himachal, Haryana. Cameraman Pintu ਖਾਸਾ ਦੇ ਨਾਲ ਕਸ਼ਮੀਰ ਸਿੰਘ ਗਿੱਲ।